ਵਕੀਲ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਆਜੋ ਜੀ, ਆਜੋ ਆਜੋ। ਹਾਂਜੀ ਬਜ਼ੁਰਗੋ, ਹੁਕਮ ਕਰੋ, ਕਿਵੇਂ ਆਉਣਾ ਹੋਇਆ?
ਵਕੀਲ ਸਾਹਿਬ, ਮੈਂ ਇੱਕ ਪੇਪਰ ਤਿਆਰ ਕਰਾਉਣਾ ਚਾਹੁੰਦਾ ਤੇ ਇੱਕ ਖਬਰ ਲਵਾਉਣਾ ਚਾਹੁੰਦਾ ਅਖਬਾਰ ਦੇ ਵਿੱਚ ਤੇ ਇੱਕ ਪਿੰਡ ਆਪਣੇ ਵੱਡਾ ਸਾਰਾ ਕਰਕੇ ਬੋਰਡ ਲਵਾਉਣਾ ਚਾਹੁੰਦਾ।
ਹਾਂਜੀ ਬਜ਼ੁਰਗੋ, ਮੁੱਦਾ ਤਾਂ ਦੱਸੋ, ਤੁਹਾਡਾ ਮੁੱਦਾ ਕੀ ਹੈ?
ਮੈਂ ਇੱਕ ਵਸੀਅਤ ਤਿਆਰ ਕਰਾਉਣਾ ਚਾਹੁੰਦਾ। ਮੇਰਾ ਮੁੰਡਾ ਗਿਆ ਹੋਇਆ ਵਿਦੇਸ਼, ਜੇ ਤਾਂ ਮੁੜ ਕੇ ਪੰਜਾਬ ਆ ਕੇ ਰਹੂਗਾ ਫਿਰ ਤਾਂ ਉਹ ਮੇਰੀ ਜਾਇਦਾਦ ਦਾ ਮਾਲਕ ਬਣੇ, ਨਹੀਂ ਨਾ ਬਣੇ। ਨਹੀਂ ਤਾਂ ਮੇਰੀ ਜਾਇਦਾਦ ਕਿਸੇ ਉਸ ਸੰਸਥਾ ਨੂੰ ਦਾਨ ਕੀਤੀ ਜਾਵੇ ਜਿਹੜੀ ਪੰਜਾਬ ਦੇ ਵਿੱਚ ਬਿਹਤਰ ਕੰਮ ਕਰਦੀ ਆ। ਇਹ ਚੀਜ਼ ਆਪਾਂ ਅਖਬਾਰ 'ਚ ਵੀ ਕਢਾਉਣੀ ਆ ਤੇ ਮੈਂ ਪਿੰਡ ਦੇ ਵਿੱਚ ਇੱਕ ਵੱਡਾ ਸਾਰਾ ਬੋਰਡ ਕਰਕੇ ਵੀ ਲਿਖਵਾ ਕੇ ਰੱਖੂੰਗਾ ਕਿ ਮੇਰੇ ਮੁੰਡੇ ਨੂੰ ਜ਼ਮੀਨ ਤਾਂ ਦਿੱਤੀ ਜਾਵੇ ਜੇ ਉਹ ਆ ਕੇ ਪਿੰਡ ਰਹਿੰਦਾ।
ਬਜ਼ੁਰਗੋ, ਤੁਹਾਡੀ ਸੋਚ ਨੂੰ ਸਲਾਮ ਹੈ। ਜੇ ਹਰ ਮਾਪੇ ਐਵੇਂ ਸੋਚਣ ਲੱਗ ਗਏ ਤੇ ਜਿਹੜੀਆਂ ਵਸੀਅਤਾਂ ਨੇ ਐਵੇਂ ਤਿਆਰ ਕਰਾਉਣ ਲੱਗ ਗਏ ਤਾਂ ਪੰਜਾਬ ਹੈ ਜਿਹੜਾ ਉਹ ਖਾਲੀ ਹੋਣ ਤੋਂ ਬਚੂ ਤੇ ਜਿਹੜੇ ਪੰਜਾਬੀ ਨੇ ਉਹ ਬੇਜ਼ਮੀਨੇ ਹੋਣ ਤੋਂ ਬਚ ਜਾਣਗੇ।
ਵਕੀਲ ਸਾਹਿਬ, ਫਿਰ ਸਾਡੇ ਪੇਪਰ ਤਿਆਰ ਕਰਾ ਦਿਓ ਜੀ।
ਬਜ਼ੁਰਗੋ, ਤੁਸੀਂ ਬੇਫਿਕਰ ਹੋ ਕੇ ਜਾਓ, ਮੈਂ ਵਸੀਅਤ ਤਿਆਰ ਕਰਕੇ ਤੁਹਾਨੂੰ ਇਨਫੋਰਮ ਕਰ ਦੂੰਗਾ।
ਠੀਕ ਹੈ ਜੀ, ਧੰਨਵਾਦ ਜੀ।
ਠੀਕ।